ਖੁਦ ਨੂੰ ਬਦਲੋ, ਦੁਨੀਆ ਨਹੀਂ। ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਰਾਜ ਵਿੱਚ ਲੋਕ ਬੜੀ ਖੁਸ਼ੀ ਤੇ ਸੁੱਖ ਸ਼ਾਂਤੀ ਨਾਲ ਰਹਿੰਦੇ ਸਨ। ਰਾਜ ਵਿੱਚ ਦੌਲਤ ਦੀ ਕੋਈ ਕਮੀ ਨਹੀਂ ਸੀ ਅਤੇ ਨਾ ਹੀ ਕਿਸੇ ਕਿਸਮ ਦੀ ਮੁਸੀਬਤ ਸੀ। ਲੋਕ ਆਪਣੇ ਰਾਜੇ ਤੋਂ ਬਹੁਤ ਖੁਸ਼ ਸਨ। ਇੱਕ ਦਿਨ ਰਾਜੇ ਨੇ ਸੋਚਿਆ ਕਿ ਉਹ ਆਪਣੇ ਰਾਜ ਦੇ ਇਤਿਹਾਸਿਕ ਤੇ ਤੀਰਥ ਸਥਾਨਾਂ ਦੀ ਯਾਤਰਾ ਕਰੇ ਅਤੇ ਆਪਣੇ ਲੋਕਾਂ ਨਾਲ ਮਿਲ ਕੇ ਉਹਨਾਂ ਦੇ ਹਾਲ-ਚਾਲ ਪੁੱਛੇ। ਰਾਜਾ ਪੈਦਲ ਹੀ ਨਿਕਲ ਪਿਆ। ਦੂਰ ਦਰਾਜ ਦੇ ਲੋਕ ਆਪਣੇ ਰਾਜੇ ਨੂੰ ਵੇਖ ਕੇ ਬੜੇ ਪ੍ਰਸੰਨ ਹੋਏ ਅਤੇ ਉਸ ਨਾਲ ਗੱਲਬਾਤ ਕਰਕੇ ਗਰਵ ਮਹਿਸੂਸ ਕੀਤਾ। ਸਭ ਨੇ ਰਾਜੇ ਦੇ ਦਿਲ ਦੀ ਨੇਕੀ ਦੀ ਵਾਹ-ਵਾਹ ਕੀਤੀ। ਕਈ ਹਫ਼ਤਿਆਂ ਦੀ ਯਾਤਰਾ ਤੋਂ ਬਾਅਦ ਰਾਜਾ ਆਪਣੇ ਮਹਿਲ ਵਾਪਸ ਆ ਗਿਆ। ਉਹ ਖੁਸ਼ ਸੀ ਕਿ ਉਸ ਨੇ ਕਈ ਪਵਿੱਤਰ ਥਾਵਾਂ ਦੇ ਦਰਸ਼ਨ ਕੀਤੇ ਅਤੇ ਲੋਕਾਂ ਨੂੰ ਸੁਖੀ ਜੀਵਨ ਜਿਉਂਦੇ ਵੇਖਿਆ। ਪਰ ਇੱਕ ਗੱਲ ਦਾ ਉਸ ਨੂੰ ਬਹੁਤ ਅਫ਼ਸੋਸ ਸੀ। ਉਸ ਦੇ ਪੈਰਾਂ ਵਿੱਚ ਬੇਹੱਦ ਦਰਦ ਸੀ, ਕਿਉਂਕਿ ਇਹ ਪਹਿਲੀ ਵਾਰ ਸੀ ਕਿ ਉਹ ਇੰਨੀ ਲੰਮੀ ਯਾਤਰਾ ਪੈਦਲ ਕਰਕੇ ਆਇਆ ਸੀ। ਰਾਜੇ ਨੇ ਆਪਣੇ ਮੰਤਰੀਆਂ ਅੱਗੇ ਸ਼ਿਕਾਇਤ ਕੀਤੀ ਕਿ ਰਸਤੇ ਪਥਰੀਲੇ ਅਤੇ ਕਰੜੇ ਹਨ, ਜਿਨ੍ਹਾਂ 'ਤੇ ਤੁਰਨਾ ਬਹੁਤ ਮੁਸ਼ਕਲ ਹੈ। ਉਹ ਕਹਿੰਦਾ ਸੀ ਕਿ ਲੋਕਾਂ ਲਈ ਵੀ ਇਹ ਰਾਹ ਬਹੁਤ ਤਕਲੀਫ਼ਦੇਹ ਹੋਣਗੇ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਰਾਜੇ ਨੇ ਹੁਕਮ ਦਿੱਤਾ ਕਿ ਸਾਰੇ ਰਾਜ ਦੇ ਰਸਤੇ ਚਮੜੇ ਨਾਲ ਢੱਕੇ ਜਾਣ, ਤਾਂ ਜੋ ਹਰ ਕੋਈ ਆਰਾਮ ਨਾਲ ਤੁਰ ਸਕੇ। ਮੰਤਰੀ ਇਹ ਸੁਣ ਕੇ ਹੈਰਾਨ ਰਹਿ ਗਏ। ਉਹ ਜਾਣਦੇ ਸਨ ਕਿ ਇਹ ਕੰਮ ਕਰਨ ਲਈ ਹਜ਼ਾਰਾਂ ਗਾਵਾਂ ਨੂੰ ਮਾਰਨਾ ਪਵੇਗਾ ਅਤੇ ਇਸ 'ਤੇ ਬੇਹੱਦ ਖਰਚਾ ਵੀ ਆਵੇਗਾ। ਤਦ ਇੱਕ ਬੁੱਧੀਮਾਨ ਮੰਤਰੀ ਨੇ ਹੌਲੀ ਜਾ ਕੇ ਰਾਜੇ ਅੱਗੇ ਪ੍ਰਸਤਾਵ ਰੱਖਿਆ। ਰਾਜੇ ਨੇ ਪੁੱਛਿਆ, "ਕੀ ਹੋਰ ਰਾਹ ਹੈ?" ਮੰਤਰੀ ਨੇ ਨਿਮਰਤਾ ਪੂਰਵਕ ਕਿਹਾ, "ਮਹਿਲਾਂ, ਸਾਰੇ ਰਸਤੇ ਚਮੜੀ ਨਾਲ ਕਿਉਂ ਢੱਕਣੇ? ਤੁਸੀਂ ਆਪਣੇ ਪੈਰਾਂ 'ਤੇ ਹੀ ਚਮੜੀ ਦੀ ਜੁੱਤੀ ਪਾ ਲਓ ਤਾਂ?" ਰਾਜਾ ਇਹ ਸੁਣ ਕੇ ਹੈਰਾਨ ਵੀ ਹੋਇਆ ਤੇ ਪ੍ਰਸੰਨ ਵੀ। ਉਸ ਨੇ ਉਸ ਮੰਤਰੀ ਦੀ ਬੁੱਧੀਮਤਾ ਦੀ ਸਧਾਰ ਵਡਿਆਈ ਕੀਤੀ ਅਤੇ ਆਪਣੇ ਲਈ ਚਮੜੇ ਦੀ ਜੁੱਤੀ ਬਣਾਉਣ ਦਾ ਹੁਕਮ ਦਿੱਤਾ। ਨਾਲ ਹੀ ਉਸ ਨੇ ਸਾਰੇ ਰਾਜ ਦੇ ਲੋਕਾਂ ਨੂੰ ਵੀ ਜੁੱਤੀਆਂ ਪਾਉਣ ਦੀ ਸਲਾਹ ਦਿੱਤੀ। ਸਿੱਖਿਆ: ਦੁਨੀਆ ਨੂੰ ਬਦਲਣ ਦੀ ਬਜਾਏ ਸਭ ਤੋਂ ਪਹਿਲਾਂ ਖੁਦ ਨੂੰ ਬਦਲੋ। ਧੰਨਵਾਦ। ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।